ਪੰਜਾਬ ਦੀ ਖੇਤੀ ਬਹੁਤ ਹੀ ਤਕਨੀਕੀ ਖੇਤੀ ਹੈ। ਕਿਸਾਨਾਂ ਦੁਆਰਾ ਹਰ ਨਵੀਂ ਤਕਨੀਕ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਜੋ ਖੇਤੀ ਆਮਦਨ ਵਿੱਚ ਵਾਧਾ ਕੀਤਾ ਜਾ ਸਕੇ। ਖੇਤੀ ਖਰਚੇ ਘਟਾਏ ਜਾਣ ਤਾਂ ਆਮਦਨ ਹੋਰ ਵਧਾਈ ਜਾ ਸਕਦੀ ਹੈ। ਵੱਧ ਖੇਤੀ ਖਰਚਿਆਂ ਦੇ ਚੱਲਦੇ ਕਿਸਾਨ ਨੂੰ ਆਪਣੀ ਫਸਲ ਵਿੱਚ ਖਾਦਾਂ ਅਤੇ ਦਵਾਈਆਂ ਦੀ ਯੋਗ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ।
ਮੇਰਾ ਨਾਮ ਸਿਮਰਨਜੀਤ ਸਿੰਘ, ਪਿੰਡ ਜੈ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ। ਮੈਂ ਪਝੱਤਰ ਏਕੜ ਦੀ ਆਲੂਆਂ ਦੀ ਖੇਤੀ ਕਰਦਾ ਜੀ, ਨਾਲ ਕਣਕ ਦੀ ਬਹੁਤ ਛੋਟੇ ਲੈਵ ਪੱਧਰ 'ਤੇ ਕਰੀਦੀ ਆ। ਆਲੂਆਂ ਦੀ ਖੇਤੀ ਦਾ ਮਤਲਬ ਆ ਵੀ ਮੈਂ ਮੇਨਲੀ ਸੀਡ ਤੋਂ ਲੈ ਕੇ ਪ੍ਰੋਸੈਸਿੰਗ ਤੱਕ ਸਾਰਾ ਕੰਪਨੀਆਂ ਨੂੰ ਸਪਲਾਈ ਕਰਦਾ ਉਹਨਾਂ ਦਾ ਸੀਡ। ਅਤੇ ਮੰਨ ਲਓ ਆਲੂਆਂ ਤੋਂ ਬਾਅਦ 'ਚੋਂ ਹੋ ਗਿਆ ਜੀ ਜਿਵੇਂ ਆਪਣਾ ਮੱਕੀ ਹੋ ਗਈ, ਮੂੰਗੀ ਹੋ ਗਈ, ਉਸ ਤੋਂ ਬਾਅਦ 'ਚ ਬਾਸਮਤੀ ਹੋ ਗਈ, ਅਤੇ ਉਹ ਇਹ ਇੱਦਾਂ ਦਾ ਸਰਕਲ ਅਪਣਾਇਆ ਵਿਆ ਹੈ ਅਤੇ ਜਿਹਦੇ ਨਾਲ ਮੇਰਾ ਵਧੀਆ ਗੁਜ਼ਾਰਾ ਹੋ ਰਿਹਾ ਜੀ। ਆਲੂਆਂ 'ਚ ਮੰਨ ਕੇ ਚੱਲੋ ਜੀ, ਜੇ ਆਪਣਾ ਫਾਰਮਰ ਨੇ ਕਾਮਯਾਬ ਹੋਣਾ ਹੈ ਤਾਂ ਉਹਨੂੰ ਆਪਣੀ ਪਾਈਪਲਾਈਨ ਆਪ ਤਿਆਰ ਕਰਨੀ ਪਊਗੀ ਜੀ। ਪਾਈਪਲਾਈਨ ਦਾ ਮਤਲਬ ਉਹਨੂੰ ਸੀਡ ਆਪਣਾ ਆਪ ਦਾ ਖੁਦ ਦਾ ਤਿਆਰ ਕਰਨਾ ਪਊਗਾ। ਤੋ ਫਿਰ ਆਪਾਂ ਸੀਡ ਤਿਆਰ ਕਰਨ ਵਾਸਤੇ ਜਿਵੇਂ ਮੰਨ ਲਓ ਆਪਾਂ ਟੀ ਟੀ ਟਿਊਬਰ ਤੋਂ ਸ਼ੁਰੂਆਤ ਕਰੀਏ, ਕਿਉਂਕਿ ਤੁਹਾਨੂੰ ਪਤਾ ਹੋਵੇ ਵੀ ਮੰਨ ਕੇ ਚੱਲੋ ਆਪਾਂ ਸੀਡ ਜਿਹੜਾ ਲਾਇਆ ਏ ਉਹਦੀ ਗੁਣਵੱਤਾ ਕੀ ਆ, ਕਿਉਂਕਿ ਜਿਹੜਾ ਪੰਜਾਬ ਦਾ ਮੇਨਲੀ ਜਿਹੜਾ ਸੀਡ ਆਪਣਾ ਤਕਰੀਬਨ ਹਰ ਇੰਡੀਆ ਨੂੰ ਹੀ ਸੀਡ ਸਪਲਾਈ ਕਰਦਾ। ਬਹੁਤ ਮਿਆਰੀ ਕੁਆਲਿਟੀ ਦਾ, ਬਹੁਤ ਵਧੀਆ ਕੁਆਲਿਟੀ ਦਾ ਸੀਡ ਪੰਜਾਬ ਪ੍ਰੋਡਿਊਸ ਕਰਦਾ ਏ ਅਤੇ ਅੱਗੇ ਇਹਦੀ ਪੰਜਾਬ ਦੇ ਸੀਡ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੁੰਦੀ ਆ। ਤੋ ਫਿਰ ਤਾਂ ਕਰਕੇ ਜਿਹੜੇ ਫਾਰਮਰ ਆ, ਜੇ ਆਪਾਂ ਐਜ਼ ਏ ਬਿਜ਼ਨਸਮੈਨ ਇਹਨੂੰ ਆਪਾਂ ਖੇਤੀ ਨੂੰ ਸਮਝੀਏ ਤਾਂ ਆਪਣੇ ਕੋਲੇ ਬਹੁਤ ਵਧੀਆ ਕੁਦਰਤ ਨੇ ਇੱਕ ਆਪਸ਼ਨ ਦਿੱਤਾ ਵਿਆ ਵੀ ਤੁਸੀਂ ਮੰਨ ਕੇ ਚੱਲੋ ਸੀਡ ਦੀ ਲਾਈਨ ਨੂੰ ਜੇ ਤੁਸੀਂ ਆਲੂਆਂ ਦੀ ਸ਼ੁਰੂ ਕਰਦੇ ਆ ਤੇ ਤੁਹਾਡੇ ਕੋਲੇ ਬਹੁਤ ਵਧੀਆ ਮਾਰਕੀਟ ਆ, ਸਾਰਾ ਇੰਡੀਆ ਹੀ ਤੁਹਾਡੀ ਮਾਰਕੀਟ ਆ। ਬੰਗਾਲ ਤੁਸੀਂ ਸਪਲਾਈ ਕਰ ਸਕਦੇ, ਗੁਜਰਾਤ ਤੁਸੀਂ ਸਪਲਾਈ ਕਰਦੇ ਆ, ਬੰਗਾ ਬਿਹਾਰ ਤੁਸੀਂ ਸਪਲਾਈ, ਐਮ ਪੀ, ਮੰਨ ਕੇ ਚਲੋ ਤਕਰੀਬਨ one of the best places ਆ ਵਰਲਡ ਦੀਆਂ ਪੰਜਾਬ 'ਚ ਸੀਡ ਪ੍ਰੋਡਕਸ਼ਨ ਵਾਸਤੇ। ਤੋ ਫਿਰ ਸੀਡ ਪ੍ਰੋਡਕਸ਼ਨ ਵਾਸਤੇ ਸੀ ਪੀ ਆਰ ਆਈ ਆਪਣਾ ਇੰਸਟੀਟਿਊਟ ਹੈਗਾ, ਇਹ ਕਾਫੀ ਸਹਿਯੋਗ ਦਿੰਦਾ ਕਿਸਾਨਾਂ ਨੂੰ। ਆਪਣੇ ਖੇਤੀਬਾੜੀ ਮਹਿਕਮਾ ਹੈਗਾ, ਇਹ ਕਾਫੀ ਸਹਿਯੋਗ ਦਿੰਦਾ। ਬਾਕੀ ਅੱਜ ਕੱਲ੍ਹ ਤਾਂ ਔਨਲਾਈਨ ਵੈਸੇ ਫਾਰਮਰ ਜੇ ਚਾਹਣ ਤਾਂ ਆਨਲਾਈਨ ਜਾਣਕਾਰੀ ਬਹੁਤ ਪਈ ਹੈ ਜੀ। ਬਾਕੀ ਲੋੜ ਆ ਥੋੜ੍ਹਾ ਜਿਹਾ ਨੌਲੇਜ ਲੈਣ ਦੀ, ਮਿਹਨਤ ਕਰਨ ਦੀ, ਉੱਦਮ ਕਰਨ ਦੀ, ਅਤੇ ਆਪਾਂ ਇੱਕ ਬਹੁਤ ਵਧੀਆ ਇਹ ਇਹ ਤੋਂ ਮੰਨ ਕੇ ਚੱਲੋ ਕਮਾਈ ਦਾ ਜ਼ਰੀਆ ਬਣਾ ਸਕਦੇ ਹਾਂ। ਆਲੂ ਦੀ ਫਸਲ ਆਪਾਂ ਸ਼ੁਰੂਆਤ ਕਰਨੀ ਆ ਆਪਾਂ ਪੰਦਰਾਂ ਅਕਤੂਬਰ ਤੋਂ, ਜਦੋਂ ਟੈਂਪਰੇਚਰ ਆਪਣਾ ਸੈੱਟ ਹੋ ਗਿਆ, ਪੱਚੀ ਸਤਾਈ ਡਿਗਰੀ ਟੈਂਪਰੇਚਰ ਹੋ ਗਿਆ, ਆਪਾਂ ਇਹਦੀ ਪਲਾਂਟਿੰਗ ਸ਼ੁਰੂ ਕਰ ਦੇਣੀ ਆ। ਕੋਸ਼ਿਸ਼ ਕਰਨੀ ਆ ਵੀ ਆਪਾਂ ਸੀਡ ਟਰੀਟ ਕਰਕੇ ਲਾਈਏ ਅਤੇ ਆਪਾਂ ਆਪਣਾ ਜਿਹੜਾ ਟੀ ਟੀ ਟਿਊਬਰ ਆ ਉਹਦੇ ਤੋਂ ਸ਼ੁਰੂਆਤ ਕਰੀਏ ਉਹਦੀ ਪ੍ਰੋਡਕਸ਼ਨ ਦੀ, ਆਪਣਾ ਪਲਾਂਟਿੰਗ ਕਰਨ ਦੀ। ਖਾਦ ਡੀ ਏ ਪੀ, ਪੋਟਾਸ਼ ਅਤੇ ਆਪਣਾ ਯੂਰੀਆ, ਯੂਰੀਆ ਦੀ ਬਹੁ ਬਹੁਤ ਘੱਟ ਬੇਸਲ ਡੋਜ਼ ਦੇਣੀ ਚਾਹੀਦੀ ਆ, ਡੀ ਏ ਪੀ ਅਤੇ ਪੋਟਾਸ਼। ਅਤੇ ਬਾਕੀ ਮਿੱਟੀ ਦੀ ਆਪਣੀ ਤੁਸੀਂ ਚੈੱਕ ਕਰਵਾਓ, ਜਿਹੜੇ ਉਹਦੀ ਤੱਤ ਦੀ ਘਾਟ ਆ ਉਹਨੂੰ ਆਪਣਾ ਪੂਰਾ ਕਰਕੇ ਪਲਾਂਟਿੰਗ ਤਿਆਰ, ਖੇਤ ਵਧੀਆ ਤਿਆਰ ਕਰੋ ਆਪਣਾ ਆਲੂਆਂ ਵਾਸਤੇ। ਕਿਸਾਨ ਵੀਰੋ, ਸਭ ਤੋਂ ਵੱਡੀ ਪ੍ਰੋਬਲਮ ਆਪਾਂ ਨੂੰ ਆਲੂਆਂ 'ਚ ਆਉਂਦੀ ਆ ਆਲੂਆਂ ਦੀ ਵੇਚਣ ਦੀ। ਆਪਾਂ ਪ੍ਰੋਡਿਊਸ ਤਾਂ ਕਰ ਲੈਂਦੇ ਹਾਂ, ਕੁਆਲਿਟੀ ਪੈਦਾ ਕਰ ਲੈਂਦੇ ਹਾਂ, ਪਰ ਆਪਣੇ ਕੋਲ ਕੋਈ ਪਲੇਟਫਾਰਮ ਹੈ ਨਹੀਂ ਜਿੱਥੇ ਆਪਾਂ ਆਪਣੀ ਮਿਆਰੀ ਫਸਲ ਜਾਂ ਆਪਣਾ ਵਧੀਆ ਉਤਪਾਦਨ ਆ ਜਿਹੜਾ ਆਪਣੇ ਕੋਲ ਕੁਆਲਿਟੀ ਪ੍ਰੋਡਕਟ ਆ ਉਹਨੂੰ ਆਪਾਂ ਵੇਚ ਸਕ ਵੇਚ ਸਕੀਏ। ਤੋ ਮੈਂ ਤਾਂ ਇਹ ਇੱਕ ਗੁਜ਼ਾਰਿਸ਼ ਕਰੂੰਗਾ ਕਿ ਕੋਆਪਰੇਟਿਵ ਦੇ ਰਾਹੀਂ ਆਪਾਂ ਥੋੜ੍ਹਾ ਜਿਹਾ ਉੱਦਮ ਜੁੜੀਏ, ਪੰਜ ਸੱਤ ਦਸ ਕਿਸਾਨ ਜਾਣ, ਜਿਵੇਂ ਆਪਣੀ ਮਾਰਕੀਟਿੰਗ ਖੁਦ ਤਲਾਸ਼ ਕਰਨ, ਆਪਣਾ ਯੂਪੀ ਬੰਗਾਲ ਇੱਧਰ ਜਾ ਕੇ ਕੈਂਪ ਲਗਾ ਕੇ ਛੋਟੇ ਛੋਟੇ ਫਾਰਮਰਾਂ ਨੂੰ ਅਵੇਅਰ ਕਰਕੇ ਅਤੇ ਇੱਕ ਆਪਣਾ ਬ੍ਰੈਂਡ ਬਣਾਓ, ਆਪਣਾ ਮਾਰਕਾ ਬਣਾਓ, ਰਜਿਸਟਰਡ ਕਰਾਓ ਉਹਨੂੰ ਅਤੇ ਕੁਆਲਿਟੀ ਦਾ ਸੀਡ ਪ੍ਰੋਡਿਊਸ ਕਰੋ ਅਤੇ ਅੱਗੇ ਜਾ ਕੇ ਉਹਨੂੰ ਵਧੀਆ ਆਪਣਾ ਪਲੇਟਫਾਰਮ 'ਤੇ ਲਿਜਾ ਕੇ ਉਹਨੂੰ ਵੇਚ ਵੇਚਣ ਦੀ ਕੋਸ਼ਿਸ਼ ਕਰੋ।
ਮੈਂ ਜਗਦੀਪ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ। ਅੱਜ ਅਸੀਂ ਇੱਥੇ ਪਿੰਡ ਜੈ ਸਿੰਘ ਵਾਲਾ ਵਾਲੇ ਵਿਖੇ ਬੈਠੇ ਹਾਂ। ਇਹਨਾਂ ਪਿੰਡਾਂ ਦੇ ਵਿੱਚ ਆਮ ਤੌਰ 'ਤੇ ਜਿਹੜੇ ਲਾਗਲੇ ਪਿੰਡ ਨੇ, ਇਹਨਾਂ ਵਿੱਚ ਫਸਲੀ ਵਿਭਿੰਨਤਾ ਕਾਫੀ ਹੈ। ਜਿਵੇਂ ਇੱਥੇ ਲੋਕ ਆਲੂ ਲਾਉਂਦੇ ਨੇ, ਮੱਕੀ ਦੀ ਫਸਲ ਕਰਦੇ ਨੇ, ਮੂੰਗੀ ਦੇ, ਪੁਦੀਨਾ ਵੀ ਕੁਛ ਜ਼ਿਮੀਂਦਾਰ ਲਾਉਂਦੇ ਨੇ। ਇਹ ਸਮੇਂ ਦੇ ਲਿਹਾਜ਼ ਨਾਲ ਜਿਹੜਾ ਫਸਲੀ ਵਿਭਿੰਨਤਾ ਦੀ ਮਹੱਤਤਾ ਨੂੰ ਦਰਸਾਉਂਦਾ ਹੈ। ਜਿੰਨੇ ਵੀ ਕਿਸਾਨ ਇਹਦੇ ਵਿੱਚ ਲੰਬੇ ਸਮੇਂ ਤੋਂ ਔਰ ਲਗਾਤਾਰ ਇਹ ਖੇਤੀ ਕਰਦੇ ਆ, ਨੋ ਡਾਊਟ ਉਹ ਖੁਸ਼ਹਾਲ ਵੀ ਨੇ, ਕਿਉਂਕਿ ਇੱਕ ਤਾਂ ਸਿੱਧਾ ਇਹਦੇ ਵਿੱਚ ਤਿੰਨ ਫਸਲਾਂ ਜ਼ਿਮੀਂਦਾਰ ਨੂੰ ਪੈਦਾ ਕਰਨ ਦਾ ਮੌਕਾ ਮਿਲਦਾ, ਉਹ ਤੋਂ ਕਮਾਈ ਹੈ ਜਿਹੜੀ ਇੱਕ ਫਸਲ ਦੀ ਵੱਧ ਉਹਦੇ ਵਿੱਚ ਆਉਂਦੀ ਹੈ। ਜਦੋਂ ਅਸੀਂ ਸਮੁੱਚੇ ਰੂਪ ਵਿੱਚ ਪੰਜਾਬ ਦੇ ਵਿੱਚ ਦੇਖਦੇ ਹਾਂ ਵੀ ਫਸਲੀ ਵਿਭਿੰਨਤਾ ਨੂੰ ਕਿਵੇਂ ਕੀਤਾ ਜਾ ਸਕਦਾ ਹੈ ਪੰਜਾਬ ਦੇ ਵਿੱਚ, ਉਦੋਂ ਜਿਹੜੀਆਂ ਕੁਛ ਮੁਸ਼ਕਲਾਂ ਜਿਹੜੀਆਂ ਕਿਸਾਨਾਂ ਨੂੰ ਆਉਂਦੀਆਂ, ਉਹਨੂੰ ਵੀ ਮੈਂ ਇੱਥੇ ਡਿਸਕਸ ਕਰਨਾ ਚਾਹਾਂਗਾ। ਕਿਉਂਕਿ ਅੱਜ ਪੰਜਾਬ ਦਾ ਕਿਸਾਨ ਆ ਜਿਹੜਾ ਉਹ ਦਿਲ ਤੋਂ ਚਾਹੁੰਦਾ ਹੈ ਵੀ ਮੈਂ ਝੋਨਾ ਅਤੇ ਕਣਕ ਦੀ ਜਿਹੜੀ ਰਵਾਇਤੀ ਫਸਲ ਹੈ ਉਹਨਾਂ ਵਿੱਚੋਂ ਨਿਕਲ ਕੇ ਦੂਜੀਆਂ ਫਸਲਾਂ ਵੱਲ ਜਾਵਾਂ, ਤਾਂ ਕਿ ਜਿਹੜੀ ਕਿਸਾਨਾਂ ਨੂੰ ਜਿਹੜੀ ਸ਼ੋਰਟੀ ਕਣਕ ਅਤੇ ਝੋਨੇ ਦੇ ਵਿੱਚ ਮਿਲਦੀ ਹੈ, ਸਮੁੱਚੇ ਰੂਪ ਵਿੱਚ ਦੂਜੀਆਂ ਫਸਲਾਂ 'ਤੇ ਵੀ ਇਹ ਜਿਹੜੀ ਮਿਨੀਮਮ ਪ੍ਰਾਈਸ ਪ੍ਰਾਈਸ ਹੈ ਜਿਹੜੀ ਉਹਨਾਂ ਦੀ ਗਰੰਟੀ ਦੇ ਰੂਪ ਵਿੱਚ ਮਿਲੇ, ਤਾਂ ਕਿਸਾਨ ਬਿਹਤਰ ਤਰੀਕੇ ਨਾਲ ਇੱਧਰਲੇ ਪਾਸੇ ਨੂੰ ਮੁੜ ਸਕਦੇ ਨੇ। ਇੱਕ ਜਿੰਨਾ ਪੈਸਾ ਉਹ ਕਣਕ ਤੇ ਝੋਨੇ ਦੀ ਫਸਲ ਦੇ ਵਿੱਚੋਂ ਕਮਾ ਰਹੇ ਨੇ, ਜੇ ਦੂਜੀਆਂ ਫਸਲਾਂ ਦੇ ਵਿੱਚ ਵੀ ਪਰ ਏਕੜ ਉਹਨਾਂ ਨੂੰ ਇੱਕ ਗਰੰਟੀ ਮਿਲਦੀ ਹੈ ਕਿ ਇੰਨਾ ਪੈਸਾ ਮੈਨੂੰ ਮਿਲ ਜੂਗਾ, ਤੇ ਪੰਜਾਬ ਦਾ ਕਿਸਾਨ ਜਿਹੜਾ ਜਾਗਰੂਕ ਕਿਸਾਨ ਹੈ, ਉਹ ਇਹ ਚਾਹੁੰਦਾ ਹੈ ਕਿ ਮੈਂ ਦੂਜੀਆਂ ਫਸਲਾਂ ਵੱਲ ਮੁੜ ਜਾਵਾਂ, ਜਿਹਦੇ ਨਾਲ ਅਸੀਂ ਪੰਜਾਬ ਦੇ ਵਾਤਾਵਰਨ ਨੂੰ, ਪੰਜਾਬ ਦੇ ਪਾਣੀ ਨੂੰ, ਪੰਜਾਬ ਦੀ ਧਰਤੀ ਨੂੰ ਜ਼ਹਿਰੀਲੀ ਹੋਣ ਤੋਂ ਵੀ ਬਚਾ ਸਕਦੇ ਹਾਂ। ਇੱਕ ਜਿਹੜੇ ਵੱਖ-ਵੱਖ ਫਸਲਾਂ ਪੈਦਾ ਕਰਕੇ ਇਹਦੇ ਵਿੱਚ ਜਿਵੇਂ ਦਾਲਾਂ ਦੇ ਰੂਪ ਵਿੱਚ ਹੀ ਹੈ, ਤੇਲਾਂ ਦੇ ਰੂਪ ਵਿੱਚ ਵੀ ਹੈ, ਬਹੁਤ ਸਾਰੀਆਂ ਪਹਿਲੀਆਂ ਰਵਾਇਤੀ ਫਸਲਾਂ ਜਿਹੜੀਆਂ ਪਹਿਲਾਂ ਹੁੰਦੀਆਂ ਰਹੀਆਂ ਪੰਜਾਬ ਦੇ ਵਿੱਚ, ਅੱਜ ਵੀ ਉਗਾਉਣ ਦੇ ਵਿੱਚ ਪੰਜਾਬ ਦੇ ਕਿਸਾਨ ਨੂੰ ਕੋਈ ਮੁਸ਼ਕਲ ਨਹੀਂ ਹੈ, ਜਿਹਦੇ ਨਾਲ ਅਸੀਂ ਸਮੁੱਚੇ ਪੰਜਾਬ ਨੂੰ ਜਿਹੜਾ ਖੁਸ਼ਹਾਲ ਵੀ ਬਣਾ ਸਕਦੇ ਹਾਂ, ਉਹਦੇ ਵਾਤਾਵਰਨ ਨੂੰ ਵੀ ਅਸੀਂ ਸ਼ੁੱਧ ਕਰ ਸਕਦੇ ਹਾਂ। ਤੇ ਮੈਂ ਸਮਝਦਾ ਕਿ ਇਹ ਜਿਹੜੀ ਪਹਿਲ ਹੈ ਜਿਹੜੀ ਜਿੱਥੇ ਜਿੱਥੇ ਕਿਸਾਨਾਂ ਦੇ ਕਿਸਾਨ ਆਪਣੇ ਤੌਰ ਤੇ ਕਰਨ ਔਰ ਇੱਕ ਕੋਆਪਰੇਟਿਵ ਸਿਸਟਮ ਸ਼ੁਰੂ ਕਰਨ ਕਿ ਜਿਹੜੀਆਂ ਨਵੀਆਂ ਫਸਲਾਂ ਦੇ ਵਿੱਚ ਜੇ ਕਿਸੇ ਕਿਸਾਨ ਨੂੰ ਕੋਈ ਅੱਛੀ ਮਸ਼ੀਨਰੀ ਚਾਹੀਦੀ ਹੈ, ਵਧੀਆ ਮਸ਼ੀਨਰੀ ਚਾਹੀਦੀ ਹੈ, ਔਰ ਜਿਹੜੀ ਮਹਿੰਗੀ ਮਸ਼ੀਨਰੀ ਹੈ ਜਿਹੜੇ ਕਿਸਾਨ ਹੈ, ਜਿਹੜੇ ਛੋਟੇ ਕਿਸਾਨ ਹੈ, ਜਿਹੜੀਆਂ ਛੋਟੀਆਂ ਹੋਲਡਿੰਗਸ ਹੈ, ਉਹ ਨਹੀਂ ਆਪਣੇ ਤੌਰ ਤੇ ਖਰੀਦ ਸਕਦੇ, ਉਹ ਸਬਸਿਡੀ ਦੇ ਰੂਪ ਵਿੱਚ ਜਾਂ ਸਮੁੱਚੇ ਰੂਪ ਵਿੱਚ ਪੰਚਾਇਤਾਂ ਨੂੰ, ਸੁਸਾਇਟੀਜ਼ ਨੂੰ ਇਹ ਮਸ਼ੀਨਰੀ ਲੈ ਕੇ ਦੇਣ, ਤਾਂ ਇਹ ਫਸਲੀ ਵਿਭਿੰਨਤਾ ਵੱਲ ਅਸੀਂ ਸਮੁੱਚੇ ਰੂਪ ਵਿੱਚ ਵੱਧ ਸਕਦੇ ਹਾਂ। ਜੇ ਕਹੋ ਕਿ ਇੱਕ ਕਿਸਾਨ ਉਹਨੂੰ ਫਸਲੀ ਵਿਭਿੰਨਤਾ ਵੱਲ ਪੰਜਾਬ ਨੂੰ ਲਿਜਾ ਸਕਦੀ ਹੈ, ਇਹ ਪੋਸੀਬਲ ਨਹੀਂ। ਸਾਰਿਆਂ ਨੂੰ ਇਕੱਠੇ ਮਿਲ ਕੇ ਸਾਨੂੰ ਇਸ ਵੱਲ ਹੰਭਲਾ ਮਾਰਨਾ ਚਾਹੀਦਾ ਔਰ ਕਿਸਾਨ ਹੈ ਜਿਹੜੇ ਇਸ ਵੱਲ ਹੰਭਲਾ ਮਾਰਨ ਤਾਂ ਹੀ ਅਸੀਂ ਇਹ ਸਾਰੇ ਆਪਣੇ ਪੰਜਾਬ ਨੂੰ ਇਸ ਫਸਲੀ ਵਿਭਿੰਨਤਾ ਵੱਲ ਲਿਜਾ ਸਕਦੇ ਹਾਂ, ਪੰਜਾਬ ਖੁਸ਼ਹਾਲ ਹੋ ਸਕਦਾ। ਆਹ ਜਿਹੜਾ ਹਲਕਾ ਹੈ, ਇਹ ਇੱਕ ਜਿਹੜਾ ਇਹ ਏਰੀਆ ਜਿਹੜਾ ਕੁਛ ਪਿੰਡਾਂ ਦਾ ਏਰੀਆ ਹੈ, ਇਹ ਇੱਕ ਅੱਛੀ ਉਦਾਹਰਣ ਹੈ। ਇਹਦੇ ਵਿੱਚ ਕਿਸਾਨ ਤਿੰਨ ਫਸਲਾਂ ਵੀ ਲੈਂਦੇ ਨੇ। ਇੱਥੇ ਆਲੂ ਦੀ ਫਸਲ ਜ਼ਿਆਦਾ ਹੁੰਦੀ ਹੈ ਅਤੇ ਆਲੂ ਦੇ ਬਾਅਦ ਵਿੱਚ ਪੁਦੀਨਾ, ਮੱਕੀ, ਮੂੰਗੀ ਉਹ ਸਾਰਾ ਉਗਾਉਂਦੇ ਨੇ। ਜਿੱਥੇ ਜ਼ਿਆਦਾ ਫਸਲੀ ਵਿਭਿੰਨਤਾ ਹੁੰਦੀ ਹੈ, ਉੱਥੇ ਪਿੰਡਾਂ ਦੇ ਮਜ਼ਦੂਰ ਨੂੰ ਬਾਰਾਂ ਮਹੀਨੇ ਹੀ ਜਿਹੜੀ ਲੇਬਰ ਮਿਲਦੀ ਹੈ। ਇਕੱਲਾ ਕਿਸਾਨਾਂ ਨੂੰ ਨਹੀਂ, ਅਸੀਂ ਜਿਹੜੇ ਮਜ਼ਦੂਰ ਜਮਾਤ ਹੈ ਜਿਹੜੀ ਸਾਡੀ, ਉਸ ਨੂੰ ਉਸ ਨੂੰ ਵੀ ਆਪਾਂ ਆਰਥਿਕ ਤੌਰ 'ਤੇ ਖੁਸ਼ਹਾਲ ਕਰ ਸਕਦੇ ਹਾਂ। ਜਿੱਥੇ ਅਸੀਂ ਅੱਜ ਬੈਠੇ, ਇੱਥੇ ਮੇਨ ਤੌਰ 'ਤੇ ਜਿਹੜੇ ਕਿਸਾਨ ਹੈ ਉਹ ਆਲੂ ਦੀ ਫਸਲ ਨੂੰ ਉਗਾਉਂਦੇ ਨੇ ਅਤੇ ਇੱਥੇ ਨੇੜੇ ਨੇੜੇ ਸਾਡੇ ਕਾਫੀ ਕੋਲਡ ਕੋਲਡ ਸਟੋਰ ਇੰਡਸਟਰੀ ਹੈ, ਕਾਫੀ ਜ਼ਿਆਦਾ ਹੈ ਅਤੇ ਕਿਸਾਨਾਂ ਨੂੰ ਸਹੂਲਤ ਵੀ ਹੈ ਉੱਥੇ ਆਲੂ ਆਪਣੇ ਰੱਖਣ ਦੀ। ਇੱਥੇ ਜਿਹੜਾ ਆਲੂ ਹੈ ਉਹਦੀ ਕਾਫੀ ਅੱਛੀ ਕੁਆਲਿਟੀ ਦੇ ਵਿੱਚ ਬੀਜ ਵੀ ਪੈਦਾ ਹੁੰਦਾ, ਜਿਹੜਾ ਇੱਥੋਂ ਬਾਅਦ ਦੇ ਵਿੱਚ ਬਿਹਾਰ, ਯੂਪੀ ਅਤੇ ਜਿਹੜਾ ਵੈਸਟ ਬੰਗਾਲ ਤੱਕ ਵੀ ਜਾਂਦਾ ਹੈ। ਗੁਜਰਾਤ ਦੇ ਵਿੱਚ ਜਿਹੜਾ ਪ੍ਰੋਸੈਸਿੰਗ ਵਾਲਾ ਆਲੂ ਜਾਂਦਾ। ਇੱਥੇ ਦੋਨੋਂ ਤਰ੍ਹਾਂ ਦੇ ਆਲੂ ਇਸ ਏਰੀਏ ਦੇ ਵਿੱਚ ਉਗਾਏ ਜਾਂਦੇ ਨੇ, ਪ੍ਰੋਸੈਸਿੰਗ ਵਾਲਾ ਵੀ, ਕਮਰਸ਼ੀਅਲ ਆਲੂ ਵੀ ਉਗਾਇਆ ਜਾਂਦਾ। ਇੱਥੇ ਮੈਂ ਸਮਝਦਾ ਵੀ ਆਲੂ ਦੀ ਫਸਲ ਨੂੰ ਹੋਰ ਬਿਹਤਰ ਬਣਾਉਣ ਲਈ ਸਮੁੱਚੇ ਪੰਜਾਬ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ ਇੱਕ ਜਿਹੜੀ ਆਲੂ ਦੀ ਫਸਲ ਦੇ ਵਿੱਚ ਸਟੇਬਿਲਿਟੀ ਦੀ ਉਹਦੇ ਪ੍ਰਾਈਸ ਦੇ ਵਿੱਚ ਨਹੀਂ ਰਹਿੰਦੀ। ਕਈ ਕਈ ਵਾਰ ਜਿਹੜਾ ਆਲੂ ਦਾ ਰੇਟ ਹੈ ਬਹੁਤ ਉੱਪਰ ਚਲਾ ਜਾਂਦਾ ਹੈ, ਕਈ ਵਾਰ ਬਹੁਤ ਨੀਚੇ ਨੀਚੇ ਚਲਾ ਜਾਂਦਾ ਹੈ। ਕੁਛ ਇਸ ਤਰ੍ਹਾਂ ਦੇ ਇੰਤਜ਼ਾਮ, ਇਸ ਤਰ੍ਹਾਂ ਦਾ ਇੱਕ ਸਿਸਟਮ ਬਣਾਉਣਾ ਚਾਹੀਦਾ ਤਾਂ ਕਿ ਜਿਹੜੀ ਆਲੂ ਦੀ ਫਸਲ ਦੇ ਜਿਹੜੀ ਪ੍ਰਾਈਸ ਹੈ ਉਹਦੇ ਵਿੱਚ ਇੱਕ ਸਟੇਬਿਲਿਟੀ ਆ ਸਕੇ, ਤਾਂ ਕਿ ਕਿਸਾਨ ਹੈ ਜਿਹੜੇ ਕਦੇ ਆਲੂ ਵੱਧ ਬੀਜਦੇ ਨੇ, ਕਦੇ ਘੱਟ ਬੀਜਦੇ ਨੇ, ਉਹ ਇੱਕ ਸਾਰਤਾ ਦੇ ਰੂਪ ਦੇ ਵਿੱਚ ਇਹ ਆਲੂ ਬੀਜਣ, ਤਾਂ ਕਿ ਉੱਥੇ ਅਸੀਂ ਤੀਜੀ ਫਸਲ ਵੀ ਅੱਗੇ ਇਹ ਉਗਾ ਸਕੀਏ। ਤੇ ਮੈਂ ਸਮਝਦਾ ਕਿ ਆਲੂ ਦੀ ਫਸਲ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਕਿਸਾਨਾਂ ਲਈ ਇਹ ਹੈ ਆਲੂ ਦੀ ਪ੍ਰਾਈਸ ਦਾ ਵੱਧ ਘੱਟ ਹੋਣਾ ਔਰ ਬਿਲਕੁਲ ਵੈਰੀ ਬਹੁਤ ਵੱਡੀ ਪੱਧਰ ਤੇ ਥੋੜ੍ਹੇ ਮਹੀਨਿਆਂ ਬਾਅਦ ਵੈਰੀ ਕਰ ਜਾਣਾ। ਕਿਸਾਨ ਦੇ ਖੇਤ ਵਿੱਚ ਆਲੂ ਦੀ ਫਸਲ ਦਾ ਰੇਟ ਕਈ ਵਾਰ ਬਹੁਤ ਘੱਟ ਹੁੰਦਾ ਤੇ ਜਦੋਂ ਉਹ ਅੱਗੇ ਜਾ ਕੇ ਅਗਸਤ, ਸਤੰਬਰ ਤੇ ਅਕਤੂਬਰ ਦੇ ਵਿੱਚ ਨਿਕਲਦੀ ਹੈ, ਬਹੁਤ ਜ਼ਿਆਦਾ ਹੋ ਜਾਂਦਾ। ਇੱਕ ਜਿਹੜਾ ਵਪਾਰੀ ਦੇ ਮਾਰਜਨ ਦਾ ਤੇ ਕਿਸਾਨਾਂ ਨੂੰ ਜਿਹੜਾ ਪ੍ਰਾਈਸ ਮਿਲਦਾ ਉਹਦੇ ਵਿੱਚ ਬਹੁਤ ਵੱਡਾ ਗੈਪ ਨਹੀਂ ਹੋਣਾ ਚਾਹੀਦਾ। ਉਹਦੇ ਵਿੱਚ ਇੱਕ ਨੋਮੀਨਲ ਤੇ ਇੱਕ ਰੀਜ਼ਨੇਬਲ ਗੈਪ ਹੋਣਾ ਚਾਹੀਦਾ ਤਾਂ ਕਿ ਕਿਸਾਨ ਵੀ ਖੁਸ਼ਹਾਲ ਰਹਿਣ ਔਰ ਵਪਾਰੀ ਵੀ ਆਪਣਾ ਮਾਰਜਨ ਲੈ ਸਕਣ ਤੇ ਜਿਹੜਾ ਸਮੁੱਚੇ ਰੂਪ ਵਿੱਚ ਹੈ ਜਿਹੜਾ ਇੱਕ ਅੱਛੇ ਰੂਪ ਦੇ ਵਿੱਚ ਅੱਗੇ ਵੱਧ ਵਧਿਆ ਜਾ ਸਕੇ।
ਆਲੂਆਂ ਤੋਂ ਬਾਅਦ ਆਪਾਂ ਮੇਨਲੀ ਤਿੰਨ ਫਸਲਾਂ ਜ਼ਿਆਦਾਤਰ ਕਿਸਾਨ ਵੀਰ ਲਗਾਉਂਦੇ ਆ, ਮੱਕੀ ਹੋ ਗਈ, ਮੂੰਗੀ ਹੋ ਗਈ ਅਤੇ ਆਪਣਾ ਮੈਂਥਾ ਹੋ ਗਿਆ। ਮੱਕੀ ਦੀਆਂ ਤੁਸੀਂ ਮਿਆਰੀ ਚੰਗੀਆਂ ਆਪਣੀਆਂ ਵਰਾਇਟੀਆਂ ਆ ਰਹੀਆਂ, ਬਹੁਤ ਵਧੀਆ ਸਿਆਲੂ ਮੱਕੀ। ਕੋਸ਼ਿਸ਼ ਕਰੋ ਵੀ ਦਸ ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਮੱਕੀ ਦੀ ਪਲਾਂਟੇਸ਼ਨ ਕਰ ਦਿਓ। ਅਗਰ ਤੁਸੀਂ ਮੰਨ ਕੇ ਚਲੋ ਮੱਕੀ ਦੀ ਪਲਾਂਟੇਸ਼ਨ ਦਸ ਮਾਰਚ ਤੋਂ ਕਿਸੇ ਸਮੱਸਿਆ ਕਰਕੇ ਤੁਸੀਂ ਨਹੀਂ ਕਰ ਸਕਦੇ, ਦਸ ਮਾਰਚ ਤੋਂ ਲੈ ਕੇ ਦਸ ਅਪ੍ਰੈਲ ਤੱਕ ਮੂੰਗੀ ਦੀ ਬਹੁਤ ਵਧੀਆ ਆਪਣੇ ਕੋਲ ਢੁਕਵਾਂ ਸਮਾਂ ਹੈਗਾ ਮੂੰਗੀ ਲਗਾਉਣ ਵਾਸਤੇ। ਅਤੇ ਜੇ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਐਡਵਾਂਸ ਮੰਨ ਲਓ ਫਰਵਰੀ 'ਚ ਹੀ ਆਲੂ ਦੀ ਪਟਾਈ ਕਰ ਦਿੰਦੇ ਆ, ਫਰਵਰੀ 'ਚ ਹੀ, ਤੋਂ ਫਰਵਰੀ 'ਚ ਤੁਸੀਂ ਮਿਰਚ ਲਾਓ ਜੀ। ਮਿਰਚ ਬਹੁਤ ਵਧੀਆ ਆਪਸ਼ਨ ਆ ਰਿਹਾ। ਅੱਜ ਕੱਲ੍ਹ ਕੰਪਨੀਆਂ ਵੀ ਆ ਰਹੀਆਂ ਜਿਹੜੀਆਂ ਮੰਨ ਲਓ ਪੀਜ਼ਾ ਦੇ ਉੱਪਰ ਜਿਹੜੀ ਉਹ ਮਿਰਚ ਆ ਨਾ ਆਪਣੀ, ਉਹਦੀ ਪਲਾਂਟੇਸ਼ਨ ਇਸ ਵਾਰ ਫਿਰੋਜ਼ਪੁਰ ਚਿੱਲੀ ਕਲਸਟਰ ਬਣਾ ਲਿਆ ਉਹਨਾਂ ਨੇ ਅਤੇ ਉਹਦੇ 'ਚ ਉਹਨਾਂ ਨੇ ਕੰਪਨੀ ਨੇ ਸੀਡ ਦਿੱਤਾ ਜੀ ਆਪਣੇ, ਜਿਹੜੀ ਪੀਜ਼ ਪੀਜ਼ੇ ਦੇ ਉੱਪਰ ਆਪਣਾ ਸਪ੍ਰਿੰਕਲ ਕਰਦੇ ਆ, ਉਹ ਮਿਰਚ ਲੱਗ ਰਹੀ ਆ। ਉਹਦੇ 'ਚ ਤੁਸੀਂ ਮੰਨ ਲਓ ਫੈਬ ਫੈਬਰਰੀ ਪੰਦਰਾਂ ਤੋਂ ਬਾਅਦ 'ਚ ਤੁਸੀਂ ਮਿਰਚ ਨੂੰ ਬਹੁਤ ਸੋਹਣਾ ਲਗਾ ਸਕਦੇ ਹੋ। ਤੁਸੀਂ ਤੁਹਾਨੂੰ ਉਹ ਮਲਚਿੰਗ ਉੱਪਰਲੀ ਸ਼ੀਟ ਪਾਉਣ ਦੀ ਲੋੜ ਨਹੀਂ ਗੀ। ਜੇ ਤੁਸੀਂ ਪੰਦਰਾਂ ਫਰਵਰੀ ਤੱਕ ਆਲੂ ਦੀ ਪਟਾਈ ਕਰ ਲਓ, ਤੋਂ ਪੰਦਰਾਂ ਫਰਵਰੀ ਤੋਂ ਲੈ ਕੇ ਪੰਜ ਮਾਰਚ ਤੱਕ ਮਿਰਚ ਦੀ ਪਟਾਈ ਲਵਾਈ ਦਾ ਬਹੁਤ ਸੋਹਣਾ ਇੱਕ ਬਦਲ ਆ ਕਿਸਾਨਾਂ ਕੋਲੇ। ਜੇ ਤੁਸੀਂ ਇਹਨੂੰ ਝੋਨੇ 'ਚ ਮੰਨ ਲਓ ਝੋਨਾ ਨਹੀਂ ਲਾਉਂਦੇ ਅਤੇ ਜੂਨ ਜੁਲਾਈ 'ਚ ਜਾ ਕੇ ਜੇ ਤੁਹਾਡੀਆਂ ਪੈਲੀਆਂ ਜ਼ਮੀਨਾਂ ਉੱਚੀਆਂ ਹੈਗੀਆਂ ਏ, ਤਾਂ ਮੰਨ ਕੇ ਚਲੋ ਉਹ ਪਾਣੀ ਦਾ ਨਿਕਾਸ ਸਹੀ ਆ, ਅਤੇ ਜੂਨ ਜੁਲਾਈ ਤੋਂ ਬਾਅਦ 'ਚ ਬਹੁਤ ਸੋਹਣਾ ਮਿਰਚ ਦਾ ਰੇਟ, ਕਿਉਂਕਿ ਸਾਰੇ ਪਾਸੇ ਮਿਰਚ ਖਤਮ ਹੋ ਜਾਂਦੀ ਹੈ, ਮਿਰਚ ਦਾ ਬਹੁਤ ਸੋਹਣਾ ਬਦਲ ਆਪਣੇ ਕਿਸਾਨਾਂ ਕੋਲੇ ਆ ਰਿਹਾ ਹੈ। ਮੇਨ ਲੋੜ ਤਾਂ ਹੈਗੀ ਆਪਾਂ ਨੂੰ ਜੁੜਨ ਦੀ। ਮੰਨ ਕੇ ਚਲੋ ਇੱਕ ਆਪਾਂ ਕੋਸ਼ਿਸ਼ ਕਰੀਏ, ਬਹੁਤ ਪੰਜਾਬ ਦਾ ਭਵਿੱਖ ਬਹੁਤ ਸੁਨਹਿਰਾ ਏ, ਬਹੁਤ ਵਧੀਆ ਭਵਿੱਖ ਹੈ। ਇਹਨੂੰ ਖੇਤੀ ਨੂੰ ਆਪਾਂ ਤੁਸੀਂ ਇੱਕ ਐਜ਼ ਏ ਬਿਜ਼ਨਸ ਤੁਸੀਂ ਕਰੋਗੇ ਨਾ ਜੀ, ਕਦੇ ਫੇਲ ਨਹੀਂ ਹੋਵੋਗੇ। ਮੂੰਗੀ ਦਾ ਸਹੀ ਟਾਈਮ ਪੰਜ ਮਾਰਚ ਤੋਂ ਲੈ ਕੇ ਪੰਜ ਅਪ੍ਰੈਲ ਤੱਕ ਬਹੁਤ ਸੋਹਣਾ ਟਾਈਮ ਆ। ਲੇਟ ਤੁਸੀਂ ਲਾ ਸਕਦੇ ਮੂੰਗੀ ਨੂੰ, ਮੂੰਗੀ ਨੂੰ ਲਾਉਣ ਦੀ ਸਮੱਸਿਆ ਨਹੀਂ ਗੀ।
ਪਰ ਜਿਹੜੀ ਮੰਨ ਕੇ ਚਲੋ ਦਸ ਅਪ੍ਰੈਲ ਤੱਕ ਜਿਹੜੀ ਉਦੋਂ ਲੇਟ ਮੰਨ ਲਓ ਅਪ੍ਰੈਲ ਦੇ ਸ਼ੁਰੂ 'ਚ ਜਿਹੜੀ ਮੂੰਗੀ ਆ ਗਈ ਨਾ ਜੀ, ਉਹਨੇ ਬਰਸਾਤਾਂ 'ਚ ਆ ਜਾਣਾ ਅੱਗੇ ਜਾ ਕੇ, ਤੇ ਫਿਰ ਤਾਂ ਕਰਕੇ ਆਪਾਂ ਨੂੰ ਉਹਦਾ ਮੀਂਹ ਦੀ ਬਹੁਤ ਵੱਡੀ ਸਮੱਸਿਆ ਆ ਜਾਂਦੀ ਹੈ। ਕੋਸ਼ਿਸ਼ ਕਰੋ ਵੀ ਆਪਾਂ ਮਾਰਚ ਮਾਰਚ ਦੇ ਵਿੱਚ ਹੀ ਮੰਨ ਲਓ ਪੰਦਰਾਂ ਮਾਰਚ ਤੱਕ ਆਲੂ ਦੀ ਪਟਾਈ ਖਤਮ ਕਰਕੇ ਫਿਰ ਜਿਹੜੇ ਆਪਣੇ ਕੋਲ ਬਾਕੀ ਖੇਤੀ ਦੇ ਆਪਣੇ ਫਸਲਾਂ ਦੇ ਬਦਲ ਬਹੁਤ ਸੋਹਣੇ ਬਚਦੇ ਆ। ਤੁਸੀਂ ਸੈਂਚੁਰੀ ਲਾ ਸਕਦੇ ਆ, ਤੁਸੀਂ ਮੱਕੀ ਲਾ ਸਕਦੇ ਆ, ਤੁਸੀਂ ਮੂੰਗੀ ਲਾ ਸਕਦੇ ਆ ਅਤੇ ਮ ਪੁਦੀਨਾ ਲਾ ਸਕਦੇ ਆ, ਬਹੁਤ ਸੋਹਣੇ ਆਪਸ਼ਨ ਹੈਗੇ ਆ। ਜੇ ਆਪਾਂ ਮੰਨ ਕੇ ਚਲੋ ਆਲੂ ਦੀ ਫਸਲ ਦੀ ਗੱਲ ਕਰੀਏ ਤਾਂ ਆਲੂ ਦੀ ਫਸਲ ਦਾ ਇੱਕ ਵਧੀਆ ਪੱਖ ਇਹ ਆ ਕਿ ਆਪਾਂ ਨੂੰ ਮੰਨ ਕੇ ਚੱਲੋ ਕਿਸਾਨ ਨੂੰ ਇੱਕ ਮਿਲ ਜਾਂਦਾ ਜ਼ਿਆਦੇ ਪੈਸਾ ਕਮਾਉਣ ਦਾ ਰਾਹ ਮਿਲ ਜਾਂਦਾ ਹੈ, ਕਿਉਂਕਿ ਮੰਨ ਕੇ ਚੱਲੋ ਕਣਕ ਨੇ ਛੇ ਮਹੀਨਿਆਂ 'ਚ ਆਉਣਾ ਹੈ, ਆਲੂ ਦੀ ਫਸਲ ਤਿੰਨ ਮਹੀਨੇ ਦੀ ਫਸਲ ਆ, ਉਦੋਂ ਬਾਅਦ 'ਚੋਂ ਤੁਹਾਡੇ ਕੋਲ ਫਿਰ ਟਾਈਮ ਹੈਗਾ ਵੀ ਤੁਸੀਂ ਤੀਜੀ ਫਸਲ ਬਹੁਤ ਸੋਹਣਾ ਢੰਗ ਨਾਲ ਤਿਆਰ ਕਰ ਸਕਦੇ ਆ। ਅਤੇ ਜੇ ਕਣਕ ਦੇ ਕੰਪੈਰੀਜ਼ਨ ਤੁਸੀਂ ਉਹਨਾਂ ਦੋਵਾਂ ਦੀ ਪੰਜ ਸਾਲ 'ਚ ਐਵਰੇਜ ਇਨਕਮ ਤੁਸੀਂ ਕਰੋਗੇ ਤਾਂ ਜਿਹੜੀ ਮੰਨ ਕੇ ਚੱਲੋ ਜਿਹੜੀ ਦੂਸਰੀ ਤੀਸਰੀ ਫਸਲ ਦਾ ਬਦਲ ਆ ਤੁਹਾਡਾ, ਇਹ ਪੰਜ ਸਾਲਾਂ 'ਚ ਤੁਹਾਨੂੰ ਮੰਨ ਕੇ ਚੱਲੋ ਦੁੱਗਣਾ ਉੱਪਰ ਲੈ ਜਾਊਗੀ। ਬਹੁਤ ਜ਼ਿਆਦਾ ਗੈਪ ਰਹਿ ਜਾਂਦਾ ਇਹਦਾ। ਮੰਨ ਕੇ ਚੱਲੋ ਆਪਣੀ ਜਿਹੜੀ ਰਵਾਇਤੀ ਜਿਹੜੀ ਕਣਕ ਝੋਨੇ ਦੀ ਫਸਲ ਆ, ਅਤੇ ਜੇ ਮੰਨ ਲਓ ਝੋਨਾ, ਆਲੂ ਅਤੇ ਜਾਂ ਤੀਸਰੀ ਮੂੰਗੀ ਲਾਉਂਦੇ ਆ ਤੁਸੀਂ, ਮੱਕੀ ਲਾਉਂਦੇ ਆ ਤੁਸੀਂ, ਸੈਂਚੁਰੀ ਲਾਉਂਦੇ ਤੁਸੀਂ, ਮਿਰਚ ਲਾਉਂਦੇ ਆ, ਬਹੁਤ ਸੋਹਣਾ ਸਕੋਪ ਆ ਵੀਰੋ। ਇਹਦੇ ਨਾਲ ਜੁੜਨ ਦੀ, ਖੇਤੀ ਨੂੰ ਛੱਡੋ ਨਾ, ਛੱਡ ਕੇ ਨਾ ਭੱਜੋ ਖੇਤੀ। ਖੇਤੀ 'ਚ ਬਹੁਤ ਕੁਛ ਆ, ਬਾਬੇ ਨਾਨਕ ਨੇ ਕਿਹਾ ਏ ਖੇਤੀ 'ਚ ਬਹੁਤ ਸਮਰਿੱਧੀ ਆ, ਖੇਤੀ 'ਚ ਬਹੁਤ ਤਾਕਤ ਆ, ਖੇਤੀ ਨੇ ਹੀ ਸਰਵਾਈਵ ਕਰਨਾ ਏ, ਖੇਤੀ ਤੋਂ ਬਿਨਾਂ ਆਪਣਾ ਗੁਜ਼ਾਰਾ ਨਹੀਂ। ਆਪਾਂ ਨੂੰ ਛੱਡ ਛੱਡ ਕੇ ਭੱਜਣ ਦੀ ਲੋੜ ਨਹੀਂ, ਨਾਲ ਜੁੜੋ ਖੇਤੀ ਦੇ।
ਫਸਲ ਵਿੱਚ ਲੋੜ ਤੋਂ ਜ਼ਿਆਦਾ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਕਰਨ ਨਾਲ ਜਿੱਥੇ ਵਾਤਾਵਰਨ ਪਲੀਤ ਹੁੰਦਾ ਹੈ, ਉੱਥੇ ਹੀ ਖੇਤੀ ਜਿਣਸਾਂ ਦੀ ਕੁਆਲਿਟੀ ਵੀ ਬਹੁਤੀ ਵਧੀਆ ਨਹੀਂ ਰਹਿ ਜਾਂਦੀ। ਖੇਤੀ ਵਿਗਿਆਨੀਆਂ ਦੁਆਰਾ ਫਸਲਾਂ ਵਿੱਚ ਰਸਾਇਣਿਕ ਖਾਦਾਂ ਅਤੇ ਕੀੜੇਮਾਰ ਦਵਾਈਆਂ ਦੀ ਵਰਤੋਂ ਪੂਰੀ ਸੂਝ-ਬੂਝ ਨਾਲ ਕਰਨ ਲਈ ਸਲਾਹ ਦਿੱਤੀ ਜਾਂਦੀ ਏ।
ਮੈਂ ਮੰਨ ਲਓ ਖੇਤੀ ਕਰ ਪਹਿਲਾਂ ਵੀ ਕਰਦਾ ਸੀ, ਬਾਅਦ 'ਚ ਦੋ ਹਜ਼ਾਰ ਸਤਾਰਾਂ 'ਚ ਮੈਂ ਕੈਨੇਡਾ ਚਲਾ ਗਿਆ। ਮੈਂ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ ਜੀ, ਉਹਦੇ 'ਤੇ ਪੁਆਇੰਟ ਸਿਸਟਮ 'ਤੇ ਮੇਰਾ ਐਜ਼ ਏ ਪੀ ਆਰ ਮੇਰਾ ਕੈਨੇਡਾ ਦਾ ਬਣ ਗਿਆ ਸੀ, ਦੋ ਹਜ਼ਾਰ ਸਤਾਰਾਂ 'ਚ ਮੈਂ ਚਲਾ ਗਿਆ ਸੀਗਾ। ਪਰ ਉੱਥੇ ਜਾ ਕੇ ਹੱਡ ਤੋੜਵੀਂ ਮਿਹਨਤ ਕਰਕੇ, ਬਹੁਤ ਮੁਸ਼ੱਕਤ ਕਰਕੇ, ਵੀ ਪਰਿਵਾਰ ਤੋਂ ਦੂਰ ਰਹਿੰਦੇ ਆਪਾਂ, ਪਰ ਫਿਰ ਵੀ ਉਹ ਗੁਜ਼ਾਰਾ ਅੱਜ ਦੇ ਟਾਈਮ 'ਚ ਉੱਥੇ ਬਹੁਤ ਔਖਾ ਹੋਇਆ ਪਿਆ ਵੀਰੋ। ਜੇ ਮੰਨ ਕੇ ਚੱਲੋ ਆਪਾਂ ਇੱਥੇ ਕੰਮ ਕਰਦੇ ਹਾਂ ਅਤੇ ਉੱਥੇ ਕੰਮ ਕਰਦੇ ਹਾਂ, ਤੁਸੀਂ ਮੰਨ ਛੇ ਘੰਟੇ ਕੰਮ ਕਰੋ ਇੱਥੇ, ਬਾਰਾਂ ਘੰਟੇ ਕੰਮ ਕਰੋ ਉੱਥੇ, ਤੁਸੀਂ ਬਰੋਬਰ ਹੋਵੋਗੇ ਕੰਮ। ਤੁਸੀਂ ਆਪਾਂ ਇੱਥੇ ਆਪਣੇ ਕੰਮ ਨੂੰ ਬਿਜ਼ਨਸ ਮਾਈਂਡ ਨਾਲ ਨਹੀਂ ਕਰਦੇ। ਬਾਕੀ ਆਪਾਂ ਜੇ ਥੋੜ੍ਹਾ ਜਿਹਾ ਕਿਸਾਨ ਵੀ ਥੋੜ੍ਹਾ ਜਿਹਾ ਖੇਤੀ ਖਰਚਿਆਂ ਨੂੰ ਕੰਟਰੋਲ ਕਰਨ, ਜਿਹੜੇ ਆਪਣੇ ਅਨਲੋੜੇ ਖੇਤੀ ਖਰਚੇ ਹੈਗੇ ਆ ਤਾਂ ਇੱਕ ਥੋੜ੍ਹਾ ਜਿਹਾ ਬਚੋ ਵੀਰੇ, ਲਿਮਟਾਂ ਤੋਂ ਬਚੋ, ਕਰਜ਼ਿਆਂ ਤੋਂ ਬਚੋ, ਕਿਉਂਕਿ ਤੁਹਾਡੀ ਫਸਲ ਨੇ ਤਾਂ ਛੇ ਮਹੀਨਿਆਂ 'ਚ ਤਿਆਰ ਹੋਣਾ, ਵਿਆਜ ਨੇ ਤਾਂ ਹਰ ਰੋਜ਼ ਵਧਣਾ ਹੈ। ਤੋ ਤਾਂ ਕਰਕੇ ਖੇਤੀ ਖਰਚੇ ਜੇ ਮੰਨ ਕੇ ਚਲੋ ਜਿੰਨਾ ਹੋ ਸਕਦਾ ਖੁਦ ਕੰਮ ਕਰੋ, ਕੋਸ਼ਿਸ਼ ਕਰੋ ਕੰਮ ਆਪ ਕਰਨ ਦੀ, ਕਿਸੇ 'ਤੇ ਸਿੱਟਣ ਦੀ ਬਜਾਏ। ਤੁਸੀਂ ਨਾਲੇ ਤਾਂ ਆਪਦਾ ਕੰਮ ਆਪ ਵਧੀਆ ਢੰਗ ਨਾਲ ਕਰੋਗੇ ਅਤੇ ਨਾਲੇ ਤੁਹਾਡਾ ਖਰਚਾ ਘਟੂਗਾ। ਤੋ ਸੋ ਵਧੀਆ ਤਰੀਕੇ ਨਾਲ ਚੰਗੇ ਆਪਣਾ ਖੇਤੀ ਸੋਚ ਚੰਗੀ ਨਾਲ ਖੇਤੀ ਕਰੋਗੇ, ਖੇਤੀ ਬਹੁਤ ਵਧੀਆ ਇੱਕ ਐਜ਼ ਏ ਤੁਹਾਡਾ ਬਿਜ਼ਨਸ ਆ। ਵਾਤਾਵਰਨ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਪਲ ਪਲੀਤ ਹੋ ਰਿਹਾ, ਪ੍ਰਦੂਸ਼ਿਤ ਹੋ ਰਿਹਾ ਹੈ। ਕਿਸਾਨ ਹੋਣ ਦੇ ਨਾਤੇ ਮੈਂ ਇੰਨਾ ਕਹਿੰਦਾ ਵੀ ਥੋੜ੍ਹਾ ਜਿਹਾ ਆਪਾਂ ਵੈਸੇ ਹੋਰ ਚੀਜ਼ਾਂ 'ਤੇ ਵੀ ਖਰਚਾ ਕਰ ਦਿੰਦੇ ਹਾਂ, ਜੇ ਥੋੜ੍ਹਾ ਜਿਹਾ ਜ਼ਮੀਨ ਧਰਤੀ ਮਾਂ 'ਤੇ ਆਪਾਂ ਖਰਚਾ ਕਰ ਦਈਏ, ਜੇ ਆਪਾਂ ਉਹੀ ਪਰਾਲੀ ਨੂੰ ਵਿੱਚ ਵਾਹ ਦਈਏ। ਮੈਨੂੰ ਦਸ ਸਾਲ ਹੋ ਗਏ ਮੈਂ ਸਾਰੀ ਪ ਪਰਾਲੀ ਪਝੱਤਰ ਅੱਸੀ ਕਿੱਲਿਆਂ ਦੀ ਮੈਂ ਵਿੱਚ ਵਾਹੁੰਦਾ ਏ। ਤੁਸੀਂ ਯਕੀਨ ਮੰਨਿਓ, ਤਿੰਨ ਤੋਂ ਚਾਰ ਸਾਲ ਬਾਅਦ ਜ਼ਮੀਨ ਦਾ ਜੈਵਿਕ ਮਾਦਾ, ਕਾਰਬਨ ਮਾਦਾ ਬਹੁਤ ਵੱਧ ਜਾਂਦਾ ਹੈ, ਤੁਹਾਡੀ ਫਸਲ ਦੀ ਪ੍ਰੋਡਕਸ਼ਨ ਬਹੁਤ ਵੱਧ ਜਾਂਦੀ, ਕਿਉਂਕਿ ਰੂੜੀ ਤਾਂ ਆਪਾਂ ਯੂਜ਼ ਨਹੀਂ ਕਰ ਰਹੇ। ਤੋ ਤਾਂ ਕਰਕੇ ਜਿਹੜੀ ਰਹਿੰਦ ਖੂੰਹਦ ਆ ਆਪਣੀ ਫਸਲਾਂ ਦੀ, ਮੱਕੀ ਦੀ ਹੋ ਗਈ, ਮੂੰਗੀ ਦੀ ਹੋ ਗਈ, ਆਪਣਾ ਝੋਨੇ ਦੀ ਹੋ ਗਈ, ਇਹਨੂੰ ਇਹਨੂੰ ਅੱਗ ਨਾ ਲਾਓ। ਅੱਗ ਨਾ ਅੱਗ ਲਾ ਕੇ ਤੁਸੀਂ ਜਿੰਨੇ ਤੱਤ ਆ, ਲੋੜੀਂਦੇ ਤੱਤ ਆ, ਉਹ ਤਾਂ ਆਪਾਂ ਸਾੜ ਦਿੰਦੇ ਹਾਂ। ਇਹਨੂੰ ਕੋਸ਼ਿਸ਼ ਕਰੋ ਇਹਨੂੰ ਮਲਚਿੰਗ ਕਰਨ ਦੀ, ਇਹਨੂੰ ਵਿੱਚ ਦਬਾਉਣ ਦੀ। ਸੋ ਤਾਂ ਕਰਕੇ ਜਿਹੜੀ ਆਪਣੀ ਫਸਲ ਦੀ ਜਿਹੜੀ ਪੈਦਾਵਾਰ ਆ ਉਹ ਮੇਨਟੇਨ ਰਹਿ ਸਕੇ। ਜਿਹੜਾ ਦਿਨੋਂ ਦਿਨ ਆਪਣਾ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ ਹੋ ਰਿਹਾ ਹੈ, ਐਜ਼ ਏ ਕਿਸਾਨ ਆਪਾਂ ਕੀ ਕਰ ਸਕਦੇ ਹਾਂ? ਕੋਸ਼ਿਸ਼ ਕਰੋ ਕਿ ਜਿਹੜਾ ਨਹਿਰੀ ਪਾਣੀ ਆ, ਜਿਹੜਾ ਮੰਨ ਕੇ ਚਲੋ ਆਪਾਂ ਮੇਨਲੀ ਜਿਹੜਾ ਝੋਨ ਆਪਣਾ ਮੋਟਰ ਦਾ ਪਾਣੀ ਹੈ ਨਾ ਜੀ, ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਮੋਟਰ ਦੇ ਪਾਣੀ ਨੂੰ ਤਾਂ ਆਪਾਂ ਸਿਰਫ ਦੋ ਮਹੀਨੇ ਯੂਜ਼ ਕਰ ਸਕਦੇ ਹਾਂ। ਬਾਕੀ ਬਾਕੀ ਜਿਹੜੇ ਸਾਲ ਦੇ ਦਸ ਮਹੀਨੇ ਆ ਆਪਾਂ ਨਹਿਰੀ ਪਾਣੀ ਆ, ਉਹਦੇ ਤੋਂ ਆਪਾਂ ਖਾਲ ਨਹੀਂ ਕੱਢਦੇ, ਆਪਾਂ ਉਹਨੂੰ ਨਹਿਰੀ ਪਾਣੀ ਨੂੰ ਪ੍ਰੋਪਰ ਯੂਜ਼ ਨਹੀਂ ਕਰਦੇ। ਜੇ ਆਪਾਂ ਉਹਨੂੰ ਪ੍ਰੋਪਰ ਯੂਜ਼ ਕਰੀਏ ਨਹਿਰੀ ਪਾਣੀ ਨੂੰ ਤਾਂ ਬਹੁਤ ਸੋਹਣਾ ਆਪਣਾ ਪਾਣੀ ਦੀ ਜਿਹੜੇ ਅੰਡਰਗਰਾਊਂਡ ਵਾਟਰ ਆ ਉਹਦੀ ਸੰਭਾਲ ਹੋ ਸਕਦੀ ਹੈ। ਰੀਚਾਰਜ ਸਿਸਟਮ ਬਣਾ ਲਈਏ ਆਪਾਂ। ਮੋਗੇ ਆ ਛੇ ਛੇ ਮਹੀਨੇ ਉਹ ਪਾ ਬੰਦ ਹੀ ਰਹਿੰਦੇ ਆ, ਜਦੋਂ ਲੋੜ ਨਹੀਂ ਹੁੰਦੀ ਪਾਣੀ, ਦਰਿਆਈ ਪਾਣੀ ਐਂ ਹੀ ਰੁੜ ਰੁੜ ਕੇ ਜਾਈ ਜਾਂਦਾ ਏ। ਸੋ ਤਾਂ ਕਰਕੇ ਜਿਹੜਾ ਧਰਤੀ ਹੇਠਲਾ ਪਾਣੀ ਆ ਉਹਨੂੰ ਤਾਂ ਆਪਾਂ ਕੱਢੀ ਜਾਂਦੇ ਹਾਂ, ਉਹਦੀ ਤਾਂ ਮਾਤਰਾ ਲਿਮਟਿਡ ਆ, ਪਰ ਜਿਹੜਾ ਆਪਣਾ ਦਰਿਆਈ ਪਾਣੀ ਆ ਜਿਹੜਾ ਐਂ ਵੇਸਟ ਹੋਈ ਜਾਂਦਾ ਏ, ਕੋਸ਼ਿਸ਼ ਕਰੀਏ ਆਪਾਂ ਉਹਦੇ ਨਾਲ ਉਹਨੂੰ ਆਪਾਂ ਯੂਜ਼ ਕਰੀਏ। ਨਾਲੇ ਉਹਦੇ ਨਾਲ ਦਰਿਆਈ ਪਾਣੀ ਨਾਲ ਜਿਹੜਾ ਆਪਣੀ ਜ਼ਮੀਨ ਦਾ ਜਿਹੜਾ ਮੰਨ ਲਓ ਜਿਹੜਾ ਪੀ ਐਚ ਆ, ਤੁਹਾਡਾ ਪੀ ਐਚ ਲੈਵਲ ਆ, ਉਹ ਜ਼ਮੀਨ ਦਾ ਬਹੁਤ ਵਧੀਆ ਰਹੂਗਾ। ਤੁਹਾਡੇ ਜਿਹੜੇ ਮਿਨਰਲਸ ਆ, ਤੱਤ ਆ, ਜਿਹੜੇ ਪਹਾੜਾਂ ਤੋਂ ਖੁਰ ਖੁਰ ਕੇ ਆਉਂਦੇ ਆ, ਪੰਜਾਬ ਦੀ ਜਿਹੜੀ ਮਿੱਟੀ ਨੂੰ ਜ਼ਰਖੇਜ਼ ਬਣਾਉਂਦੇ ਆ ਨਾ, ਉਹ ਉਹ ਵੀ ਆਪਾਂ ਨੂੰ ਮਿਲਦੇ ਰਹਿਣਗੇ।
ਮੈਂ ਮੰਨਦਾ ਕਈ ਏਰੀਆ 'ਚ ਆਪਣੇ ਮੰਨ ਕੇ ਚੱਲੋ ਦਰਿਆਈ ਪਾਣੀ ਦੀ ਘਾਟ ਆ, ਪਰ ਜਿਹੜੇ ਲੋ ਏਰੀਆ 'ਚ ਲੋ ਹੈਗੀ ਆ, ਆਪਣੇ ਕੋਲੇ ਆਪਸ਼ਨ ਹੈਗੀ ਆ, ਇਹਨੂੰ ਵੱਧ ਤੋਂ ਵੱਧ ਅਪਣਾਈਏ। ਫਿਰ ਦੂਸਰਾ ਆਪਾਂ ਮੰਨ ਕੇ ਚੱਲੋ ਪਾਣੀ ਦੀ ਸੰਭਾਲ ਵਾਸਤੇ ਆਪਾਂ ਜੇ ਡਰਿਪ ਸਿਸਟਮ ਲਗਾਈਏ ਤਾਂ ਬਹੁਤ ਵਧੀਆ ਹੈ। ਮੈਂ ਆਪ ਲਗਾਉਣਾ, ਤਿੰਨ ਚਾਰ ਚਾਰ ਏਕੜ ਦਾ ਮੈਂ ਪਲਾਟ ਲਗਾਇਆ ਹੋਇਆ ਜੀ। ਉਹਦੇ 'ਚ ਟੀ ਟੀ ਟਿਊਬਰ ਆਪਾਂ ਤਿਆਰ ਕਰਦੇ ਹਾਂ, ਆਲੂਆਂ ਦਾ ਬੀਜ ਤਿਆਰ ਕਰਦੇ ਹਾਂ। ਉਹ ਤੁਸੀਂ ਸਾਰੇ ਦਾ ਸਾਰਾ ਮੈਂ ਟੀ ਆਪਣਾ ਡਰਿਪ ਸਿਸਟਮ 'ਤੇ ਹੈ ਜੀ। ਉਹਨੂੰ ਬਹੁਤ ਬਹੁਤ ਛੋਟਾ ਹੁੰਦਾ ਬੂਟ ਪੌਦਾ, ਉਹ ਉਹ ਆਪਣਾ ਫਲੱਡ ਇਰੀਗੇਸ਼ਨ ਨੂੰ ਸਪੋਰਟ ਨਹੀਂ ਕਰਦਾ, ਸੋ ਤਾਂ ਕਰਕੇ ਆਪਾਂ ਉਹਨੂੰ ਡਰਿਪ ਇਰੀਗੇਸ਼ਨ ਦਿੰਦੇ ਹਾਂ। ਉਹਦੇ ਨਾਲ ਉਹਨੂੰ ਬਿਮਾਰੀ ਵੀ ਘੱਟ ਆਉਂਦੀ ਆ, ਉਹਦੀ ਜਿਹੜੀ ਪੌਦੇ ਦੀ ਬੜਵਾਰ ਆ ਉਹ ਵੀ ਜ਼ਿਆਦਾ ਰਹਿੰਦੀ ਆ ਅਤੇ ਆਪਣੇ ਪਾਣੀ ਦੀ ਵੀ ਬਚਤ ਬਹੁਤ ਹੁੰਦੀ ਆ।
ਨੋ ਡਾਊਟ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਹੈ ਪਿਛਲੇ ਸਾਲਾਂ ਦੇ ਵਿੱਚ ਕਾਫੀ ਕਿਸਾਨ ਦੀ ਵਧੀ ਹੈ। ਉਹਦੇ ਵਿੱਚ ਕੁਛ ਤਾਂ ਉਹਦੀ ਮਜਬੂਰੀ ਹੈ ਕਿਸਾਨ ਦੀ ਕਿ ਕੁਛ ਜਿਹੜੇ ਕਾਸਟ ਹੈ ਜਿਹੜੀ ਖੇਤਾਂ ਦੇ ਵਿੱਚ ਪ੍ਰੋਡਕਸ਼ਨ ਲਈ ਉਹ ਘਟਾਈ ਨਹੀਂ ਜਾ ਸਕਦੀ। ਹਾਂ, ਕੁਛ ਹੈਗੀਆਂ ਜਿਹਦੇ ਵਿੱਚੋਂ ਘਟਾਈ ਜਾ ਸਕਦੀ ਹੈ, ਜਿਵੇਂ ਸਾਡੇ ਖੇਤ ਦੇ ਹਿਸਾਬ ਦੇ ਨਾਲ ਸਾਡੇ ਟਰੈਕਟਰ ਹੋਣੇ ਚਾਹੀਦੇ ਨੇ। ਜੇ ਕਿਸੇ ਕੋਲੇ ਚਾਰ ਪੰਜ ਏਕੜ ਦੀ ਜਿਹੜੀ ਖੇਤੀ ਹੈ, ਉਹਨੂੰ ਜ਼ਰੂਰੀ ਨਹੀਂ ਕਿ ਉਹ ਸੱਤਰ ਅੱਸੀ ਹਾਰਸ ਪਾਵਰ ਦਾ ਟਰੈਕਟਰ ਖਰੀਦੇ ਜਾਂ ਬਹੁਤ ਮਹਿੰਗੀ ਮਸ਼ੀਨਰੀ ਖਰੀਦੇ। ਇਹਦੇ ਵਿੱਚ ਅਸੀਂ ਕੋਆਪਰੇਟਿਵ ਸੁਸਾਇਟੀਆਂ ਦੇ ਜਿਹੜੇ ਸੰਦ ਹੈ ਉਹਨਾਂ ਨੂੰ ਵਰਤਿਆ ਜਾ ਸਕਦਾ ਹੈ। ਕੋਆਪਰੇਟਿਵ ਸੁਸਾਇਟੀਆਂ ਨੂੰ ਹੋਰ ਇਸ ਤਰ੍ਹਾਂ ਦੀ ਮਸ਼ੀਨਰੀ ਦੇਵੇ ਤਾਂ ਕਿ ਜਿਹੜੀ ਆਮ ਤੌਰ 'ਤੇ ਪੰਜਾਬ ਦੇ ਵਿੱਚ ਜਿਹੜੀ ਹੋਲਡਿੰਗ ਬਹੁਤ ਘੱਟ ਗਈ, ਉਹਦੇ ਹਿਸਾਬ ਨਾਲ ਉਹ ਸੰਦ ਦੇਵੇ ਤੇ ਕਿਸਾਨ ਹੈ ਉੱਥੋਂ ਸੰਦ ਲੈ ਕੇ ਆਪਣੀ ਖੇਤੀ ਨੂੰ ਬਿਹਤਰ ਤਰੀਕੇ ਨਾਲ ਕਰ ਸਕਦੇ ਨੇ। ਇਹ ਇੱਕ ਵਧੀਆ ਤਰੀਕਾ ਹੈ, ਕੋਆਪਰੇਟਿਵ ਸੁਸਾਇਟੀਆਂ ਦੇ ਰਾਹੀਂ ਕਿਸਾਨ ਦੀ ਜਿਹੜੀ ਕਾਸਟ ਹੈ ਜਿਹੜੀ ਉਹ ਘਟਾਈ ਜਾ ਸਕਦੀ ਹੈ। ਦੂਜਾ ਇਹਦੇ ਵਿੱਚ ਇਹ ਹੋ ਸਕਦਾ ਜਿਵੇਂ ਇੱਕ ਫਸਲ ਹੈ ਜਿਹੜੀ ਇਸ ਤਰੀਕ ਤੋਂ ਲੈ ਕੇ, ਉਦਾਹਰਨ ਦੇ ਤੌਰ 'ਤੇ ਝੋਨਾ ਵੀ ਇਸ ਤਰੀਕ ਤੋਂ ਲੈ ਕੇ ਹੀ ਸ਼ੁਰੂ ਕਰਨਾ ਹੈ, ਉਹਦੇ ਵਿੱਚ ਵੀ ਦਿੱਕਤ ਆਉਂਦੀ ਹੈ। ਉਹਦੇ ਵਿੱਚ ਜਿਹੜੀ ਮਸ਼ੀਨਰੀ ਇੱਕਦਮ ਕਿਸਾਨਾਂ ਨੂੰ ਚਾਹੀਦੀ ਹੈ, ਫਿਰ ਮੰਡੀਆਂ ਦੇ ਵਿੱਚ ਫਸਲ ਇੱਕਦਮ ਜਾਂਦੀ ਹੈ, ਉਹ ਸਾਰੀਆਂ ਚੀਜ਼ਾਂ ਕਿਸਾਨਾਂ ਲਈ ਵੀ ਉਲਝਣ ਪੈਦਾ ਕਰਦੀਆਂ। ਜੇ ਲੰਬੇ ਸਮੇਂ ਦੇ ਵਿੱਚ ਜਿੰਨੀਆਂ ਵੀ ਫਸਲਾਂ ਦੀ ਬਜਾਦ ਹੋਊਗੀ, ਉਹਨੇ ਲੰਬੇ ਸਮੇਂ ਵਿੱਚ ਕਟਾਈ ਹੋਊਗੀ, ਉਹਦੀ ਸਾਂਭ ਸੰਭਾਈ ਹੈ ਜਿਹੜੀ ਉਹ ਵੀ ਅੱਛੇ ਤਰੀਕੇ ਨਾਲ ਹੋ ਸਕਦੀ ਹੈ। ਅਤੇ ਇਸ ਤਰ੍ਹਾਂ ਦੇ ਨਾਲ ਵੀ ਅਸੀਂ ਆਪਣੀ ਮੈਂ ਸਮਝਦਾ ਹਾਂ ਕਿ ਜਿਹੜੀ ਆ ਇਹ ਕਿਸਾਨ ਨੂੰ ਇਹ ਬਿਹਤਰ ਤਰੀਕੇ ਨਾਲ ਫਸਲਾਂ ਆਪਣੀਆਂ ਪੈਦਾ ਕਰਕੇ ਮੰਡੀਆਂ 'ਚ ਜਾ ਕੇ ਬਿਹਤਰ ਮੁੱਲ ਵੱਟ ਸਕਦਾ। ਵੈਸੇ ਤਾਂ ਜਦੋਂ ਅਸੀਂ ਕਿਸਾਨੀ ਦੀ ਗੱਲ ਕਰਦੇ ਹਾਂ, ਸਮੁੱਚੇ ਦੁਨੀਆ ਦੀ ਕਿਸਾਨੀ ਹੈ ਜਿਹੜੀ ਉਹ ਕ੍ਰਾਈਸਿਸ ਦੇ ਵਿੱਚ ਆ, ਅਤੇ ਪੰਜਾਬ ਦੀ ਕਿਸਾਨੀ ਕਿਉਂਕਿ ਇਹਦੇ ਵੱਲ ਸਾਰਾ ਦੁਨੀਆ ਦੇਖਦੀ ਹੈ। ਪੰਜਾਬ ਦਾ ਕਿਸਾਨ ਹੈ ਜਿਹੜਾ ਇਹ ਬਹੁਤ ਬਿਹਤਰ ਕਿਸਾਨ ਹੈ। ਜੋ ਦੇਸ਼ ਨੂੰ ਦੇਸ਼ ਨੂੰ ਲੋੜ ਸੀ, ਜੋ ਪੰਜਾਬ ਨੂੰ ਲੋੜ ਸੀ, ਉਹ ਸਭ ਕੁਝ ਪੈਦਾ ਕਰਕੇ ਦਿੱਤਾ। ਅੱਜ ਸਮੁੱਚੀ ਜਿਹੜੀ ਕਿਸਾਨੀ ਹੈ ਜਿਹੜੀ ਪੰਜਾਬ ਦੀ ਕਹਿ ਲਓ ਜਾਂ ਭਾਰਤ ਦੀ ਕਹਿ ਲਓ, ਜਿਸ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਹੈ, ਉਹਦੇ ਵਿੱਚੋਂ ਨਿਕਲਣ ਲਈ ਬਹੁਤ ਵੱਡੇ ਪੱਧਰ 'ਤੇ ਕਿਸਾਨਾਂ ਨੂੰ ਆਪਣੇ ਆਪ ਵਿੱਚ ਵੀ ਸੁਧਾਰ ਕਰਨਾ ਪਊਗਾ। ਉਹਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਘਟਾਉਣੀ ਪਊਗੀ। ਉਹ ਵੱਖ-ਵੱਖ ਫਸਲਾਂ ਰਾਹੀਂ ਜਿੱਥੇ ਕੋਈ ਬਾਗ ਲੱਗ ਸਕਦੇ ਨੇ ਉੱਥੇ ਬਾਗ ਲਾਵੇ, ਜਾਂ ਜਿੱਥੇ ਤੀਜੀ ਫਸਲ ਸੰਭਵ ਹੈ ਉਹ ਤੀਜੀ ਫਸਲ ਲਾਵੇ, ਜਾਂ ਜਿੱਥੇ ਕੋਈ ਤੇ ਹੋਰ ਫਸਲਾਂ ਸੰਭਵ ਹੈ ਉਹ ਉਗਾਵੇ। ਇਸ ਸਾਰੇ ਦੇ ਵਿੱਚ ਕਿਸਾਨ ਨੂੰ ਇੱਕ ਜਿਹੜਾ ਵਾਤਾਵਰਨ ਦਾ ਦੁਸ਼ਮਣ ਨਾ ਸਮਝੇ, ਕਿਸਾਨਾਂ ਨੂੰ ਕਿਸਾਨ ਨੂੰ ਮਿੱਤਰ ਸਮਝੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਮੁੱਚੇ ਦੁਨੀਆ ਦੇ ਵਿੱਚ ਜਿਹੜੀ ਖਾਦ ਪਦਾਰਥਾਂ ਦੀ ਘਾਟ ਹੋਣ ਜਾ ਰਹੀ ਹੈ, ਉਸ ਨੂੰ ਪੂਰਾ ਕਰਨ ਲਈ ਜੇ ਕਿਸਾਨ ਸਮਰੱਥ ਹੋਊਗਾ, ਕਿਸਾਨ ਤਕੜਾ ਹੋਊਗਾ, ਤਾਂ ਹੀ ਉਹ ਸਾਰੀ ਦੁਨੀਆ ਨੂੰ ਇਹ ਖਾਦ ਪਦਾਰਥ ਦੇ ਸਕਦਾ। ਨਹੀਂ ਤਾਂ ਇਹ ਬਹੁਤ ਵੱਡਾ ਕ੍ਰਾਈਸਿਸ ਦੁਨੀਆ ਦੇ ਵਿੱਚ ਖਾਦ ਪਦਾਰਥਾਂ ਦਾ ਹੋਣ ਜਾ ਰਿਹਾ ਜੇ ਕਿਸਾਨ ਖੁਸ਼ਹਾਲ ਨਹੀਂ ਹੋਊਗਾ। ਇੱਕ ਕਿਸਾਨ ਹੈ ਜਿਹੜਾ ਆਪਣੇ ਖੇਤਾਂ ਵਿੱਚ ਪੈਦਾ ਕਰਕੇ ਦੁਨੀਆ ਦੇ ਵਿੱਚ ਹਰ ਬਸ਼ਰ ਨੂੰ, ਜਿਹੜਾ ਖੇਤੀ ਨਾਲ ਨਹੀਂ ਵੀ ਸੰਬੰਧਿਤ, ਉਹਨੂੰ ਇੱਕ ਠੀਕ ਮੁੱਲ ਦੇ ਵਿੱਚ ਖਾਣ ਵਾਲੇ ਪਦਾਰਥ ਦਿੰਦਾ। ਜਿੱਥੇ ਜਿੱਥੇ ਦੁਨੀਆ ਦੇ ਵਿੱਚ ਦੇਖਦੇ ਆ ਲੋਕਾਂ ਲਈ ਖਾਣਾ ਵੀ ਦੁਸ਼ਵਾਰ ਹੋਇਆ ਪਿਆ, ਉਹਨਾਂ ਨੂੰ ਸਹੀ ਮੁੱਲ ਦੇ ਵਿੱਚ ਖਾਣ ਨੂੰ ਖਾਣਾ ਵੀ ਨਹੀਂ ਮਿਲਦਾ। ਇਸ ਕਰਕੇ ਕਿਸਾਨ ਦਾ ਖੁਸ਼ਹਾਲ ਹੋਣਾ, ਕਿਸਾਨ ਨੂੰ ਜਿਹੜਾ ਬਹੁਤ ਸਮਝ ਦੇ ਨਾਲ ਖੇਤੀ ਕਰਨਾ ਬਹੁਤ ਜ਼ਰੂਰੀ ਹੈ।
ਪਿੱਛੇ ਜੇ ਇੱਕ ਬਹੁਤ ਜ਼ਿਆਦਾ ਆਪਣੇ ਪਿੰਡਾਂ 'ਚ ਟ੍ਰੈਂਡ ਫੜਿਆ ਜਿਹੜਾ ਕਿ ਆਪਾਂ ਜਿਹੜੇ ਪਸ਼ੂ ਆ, ਦੁਧਾਰੂ ਪਸ਼ੂ ਆ, ਇਹ ਆਪਾਂ ਛੱਡ ਹੀ ਗਏ ਆ। ਮੰਨ ਕੇ ਚਲੋ ਜੇ ਆਪਾਂ ਚੰਗੀ ਸਿਹਤ, ਦੁੱਧ ਤਾਂ ਚੰਗਾ ਹਰੇਕ ਚਾਹੁੰਦਾ ਏ, ਪਰ ਮੰਨ ਕੇ ਪਸ਼ੂ ਕੋਈ ਰੱਖ ਕੇ ਰਾਜੀ ਨਹੀਂ, ਫਿਰ ਚੰਗਾ ਦੁੱਧ ਕਿੱਥੋਂ ਆਊਗਾ? ਪੰਜਾਬ ਦਾ ਦੁਖਾਂਤ ਆ ਕਿ ਪੱਚੀ ਤੋਂ ਤੀਹ ਪਰਸੈਂਟ ਜਿਹੜਾ ਸਿੰਥੈਟਿਕ ਦੁੱਧ ਆਪਾਂ ਪੀ ਰਹੇ ਹਾਂ, ਅਤੇ ਹਾਲਾਂਕਿ ਜਿਹੜਾ ਆਪਾਂ ਖੁਦ ਆਪਾਂ ਤਿਆਰ ਆਪਦੇ ਹੱਥੀਂ ਤਿਆਰ ਕਰਕੇ ਬਹੁਤ ਸੋਹਣਾ ਕੁਆਲਿਟੀ ਦਾ ਦੁੱਧ ਤੁਹਾਨੂੰ ਮਿਲ ਸਕਦਾ। ਡੇਅਰੀ ਬਹੁਤ ਇੱਕ ਨਾਲ ਨਾਲ ਸਹਾਇਕ ਧੰਦਾ ਏ, ਬਹੁਤ ਸੋਹਣਾ ਚਮ ਮੰਨ ਲਓ ਤੁਸੀਂ ਪੈਸੇ, ਬਹੁਤ ਸੋਹਣਾ ਜਰੀਆ ਏ ਪੈਸੇ ਬਣਾਉਣ ਦਾ ਡੇਅਰੀ ਨਾਲ। ਅੱਜ ਕੱਲ੍ਹ ਤਾਂ ਮੰਨ ਲਓ ਨਸਲ ਸੁਧਾਰ ਬਹੁਤ ਸੋਹਣਾ ਆਪਣਾ ਪੰਜਾਬ 'ਚ, ਮੰਨ ਲਓ ਮੱਝਾਂ ਦੀਆਂ ਚੰਗੀਆਂ ਨਸਲਾਂ, ਗਾਵਾਂ ਦੀਆਂ ਚੰਗੀਆਂ ਨਸਲਾਂ, ਚੰਗੇ ਆਪਣੇ ਮੇਲੇ ਹੋ ਰਹੇ ਆ ਨਾ। ਆਪਾਂ ਜੇ ਹਰਿਆਣੇ ਵਾਂਗੂ, ਹਰਿਆਣੇ 'ਚ ਦੇਖੋ ਹੁਣ ਕਿੰਨਾ ਉਹਨਾਂ ਨੇ ਫੋਕਸ ਕੀਤਾ ਆਪਣਾ ਮੂਰਾ ਨਸਲ 'ਤੇ, ਮੱਝਾਂ ਦੀਆਂ ਨਸਲਾਂ ਨੂੰ ਕਿੰਨਾ ਉਹ ਅਪਲਿਫਟ ਕਰ ਰਹੇ ਆ। ਸੋ ਤਾਂ ਕਰਕੇ ਪੰਜਾਬ ਦੇ ਜੇ ਕਿਸਾਨ ਵੀ ਜੇ ਡੇਅਰੀ ਦੇ ਨਾਲ ਨਾਲ, ਖੇਤੀ ਦੇ ਨਾਲ ਨਾਲ ਡੇਅਰੀ ਦੇ ਨਾਲ ਜੁੜਨ, ਬਹੁਤ ਸੋਹਣਾ ਹੋਊਗਾ। ਨਾਲੇ ਤੁਹਾਨੂੰ ਜਿਹੜੀ ਮੰਨ ਲਓ ਜਿਹੜੀ ਦੇਸੀ ਖਾਦ ਆ, ਉਹ ਤੁਹਾਡੇ ਖੇਤਾਂ ਨੂੰ ਉਪਜਾਊ ਬਣਾਊਗੀ ਅਤੇ ਡੇਅਰੀ ਆ ਜਿਹੜੀ ਤੁਹਾਡੀ ਸਿਹਤ ਨੂੰ ਤੰਦਰੁਸਤ ਬਣਾਊਗੀ। ਸੋ ਤਾਂ ਕਰਕੇ ਆਪਾਂ ਨੂੰ ਇਹ ਕੁੱਲ ਮਿਲਾ ਕੇ ਕਿਸਾਨ ਤਾਂ ਆਪ ਇੱਕ ਬਹੁਤ ਇਕੋਸਿਸਟਮ ਪੈਦਾ ਕਰਦਾ ਹੈ ਕਿਸਾਨ ਤਾਂ। ਇਹਦੇ ਇਹ ਆਪਾਂ ਕਿਸਾਨੀ ਤੋਂ ਭੱਜੀਏ ਨਾ, ਬਹੁਤ ਕੁਛ ਆ, ਡੇਅਰੀ ਫਾਰਮਿੰਗ ਹੈਗੀ ਆ, ਆਪਣਾ ਮੱਛੀ ਫਾਰਮਿੰਗ ਹੈਗੀ ਆ, ਪੋਲਟਰੀ ਹੈਗੀ ਆ। ਕਿਸਾਨੀ ਦੇ ਨਾਲ ਤਾਂ ਸਹਾਇਕ ਧੰਦਿਆਂ ਦੀ ਬਹੁਤ ਜ਼ਿਆਦਾ ਰੇਂਜ ਆ, ਆਪਣਾ ਸ਼ਹਿਦ ਦੀ ਡਿਮਾਂਡ ਬਹੁਤ ਆ। ਸੋ ਤਾਂ ਕਰਕੇ ਕਿਸਾਨ ਥੋੜ੍ਹਾ ਜਿਹਾ ਇੱਕ ਸਾਈਡ ਤੋਂ ਇੱਕ ਨੂੰ ਥੋੜ੍ਹਾ ਜਿਹਾ ਧਿਆਨ ਦੇਣ। ਬਹੁਤ ਬਹੁਤ ਕੁਛ ਆ ਪੰਜਾਬ 'ਚ, ਬਹੁਤ ਕੁਛ ਆ। ਪੰਜਾਬ ਇੱਕ ਪੰਜ ਦਰਿਆਵਾਂ ਦੀ ਧਰਤੀ ਆ ਅਤੇ ਸਾਡੇ ਆਉਣ ਆਉਣ ਵਾਲੇ ਟਾਈਮ 'ਚ ਪੰਜਾਬ ਇੱਕ ਬਹੁਤ ਤਕੜੀ ਸਟੇਟ ਹੋਊਗੀ ਜੇ ਤੁਸੀਂ ਫਾਰਮਿੰਗ, ਕਿਉਂਕਿ ਜਿਹੜੀ ਆਪਣੀ ਮਿੱਟੀ ਆ ਇਹ ਫਾਰਮਿੰਗ ਵਾਸਤੇ ਬਹੁਤ ਜ਼ਿਆਦਾ ਉਪਜਾਊ ਆ ਆਪਣੇ। ਸੋ ਜਿਹੜੀਆਂ ਪ੍ਰੋਸੈਸਿੰਗ ਦੀਆਂ ਕੰਪਨੀਆਂ ਆ ਰਹੀਆਂ ਏ, ਉਹ ਆਪਣੇ ਮੂੰਹ ਵੱਲ ਦੇਖ ਰਹੀਆਂ, ਕਿਉਂਕਿ ਵਰਲਡ ਆਪਣੇ ਅੱਗੇ ਮੂੰਹ ਵੱਲ ਦੇਖ ਰਿਹਾ ਕਿ ਆਪਾਂ ਆਉਣ ਵਾਲੇ ਟਾਈਮ 'ਚ ਇੱਕ ਵਾਰੀ ਇੰਡੀਆ ਫੀਡ ਕੀਤਾ ਸੀ, ਆਪਾਂ ਪੰਜਾਬ ਨਾਲ ਵਰਲਡ ਫੀਡ ਕਰਾਂਗੇ ਅੱਗੇ। ਅੱਗੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਏ ਕਿ ਆਪਣੇ ਜਿਹੜਾ ਖੇਤੀ ਧੰਦਾ ਏ, ਇਹਦੇ ਨਾਲ ਘੱਟੋ ਘੱਟ ਤੁਸੀਂ ਇੱਕ ਉਦਮ ਬਣਾ ਲਓ ਵੀ ਮੈਂ ਪੰਜ ਘੰਟੇ ਖੇਤ ਜਾਣਾ ਹੀ ਜਾਣਾ ਅਤੇ ਜਾ ਕੇ ਕੰਮ ਕਰਨਾ ਉੱਥੇ। ਇਹ ਨਹੀਂ ਵੀ ਆਪਾਂ ਵਿਹਲੇ ਹੋ ਕੇ ਬਹਿ ਗਏ, ਕੋਈ ਕੰਮ ਕਰੋ। ਤੁਸੀਂ ਤੁਸੀਂ ਪੰਜ ਆਪਣਾ ਕੈਨੇਡਾ ਜਾ ਕੇ ਪੰਜ ਸਾਲ ਉੱਥੇ ਜਾ ਕੇ ਕੰਮ ਕਰ ਲਓ, ਪੰਜ ਸਾਲ ਇੱਥੇ ਰਹਿ ਕੇ ਕੰਮ ਕਰ ਲਓ। ਤੁਸੀਂ ਦੇਖੋਗੇ ਇੱਥੇ ਆਪਾਂ ਸੁੱਖ ਦੀ ਰੋਟੀ ਬਹੁਤ ਵਧੀਆ ਮਾਂ ਪਿਓ ਕੋਲੇ ਅਤੇ ਬਹੁਤ ਵਧੀਆ ਆਪਾਂ ਇੱਥੇ ਲਾਈਫ ਗੁਜ਼ਾਰਾਂਗੇ। ਇੱਥੋਂ ਭੱਜਣ ਦੀ ਨਹੀਂ ਲੋੜ, ਇੱਥੇ ਕੰਮ ਕਰੋ, ਐਜ਼ ਏ ਬਿਜ਼ਨਸ ਕੰਮ ਕਰੋ। ਪੰਜਾਬ 'ਚ ਖੇਤੀਬਾੜੀ 'ਚ ਬਹੁਤ ਕੁਛ ਹੈਗਾ।
ਪੰਜਾਬ ਦੇ ਬਹੁਤ ਸਾਰੇ ਕਿਸਾਨ ਹੁਣ ਜੈਵਿਕ ਅਤੇ ਕੁਦਰਤੀ ਖੇਤੀ ਕਰਨ ਵੱਲ ਆ ਰਹੇ ਹਨ। ਜੈਵਿਕ ਅਤੇ ਕੁਦਰਤੀ ਢੰਗ ਨਾਲ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਰਸਾਇਣਿਕ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਘਟਾ ਕੇ ਜੈਵਿਕ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਕੀਤੀ ਜਾਣ ਲੱਗੀ ਹੈ। ਹੁਣ ਲੋੜ ਹੈ ਕਿ ਖੇਤੀ ਖਰਚਿਆਂ ਨੂੰ ਘਟਾ ਕੇ ਖਾਦਾਂ ਅਤੇ ਜ਼ਹਿਰਾਂ ਦੀ ਯੋਗ ਅਤੇ ਸੁਰੱਖਿਅਤ ਖੇਤੀ ਕੀਤੀ ਜਾਵੇ।